ਐ ਬਾਈ, ਮੈਂ ਇਹਨੇ ਪੋਸਟ ਜਿਹੜੀ ਪੋਸਟ ਨਹੀਂ ਪਾਈ ਸੀ ਲਿਖ ਕੇ ਉਹਦੇ ਸਨੈਪਚੈਟ ਤੇ, ਜਿੱਦੇ ਅਸੀਂ ਆਏ ਹੋ, ਉਹਦੇ ਮੈਨੂੰ ਬਹੁਤ ਲੋਕਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਮੰਨਾਂਗੇ ਤਾਂ ਤਾਂ ਜੇ ਤੁਸੀਂ ਘੱਟ ਪੈਸਿਆਂ ਸ਼ੋਅ ਲਾਇਆ। ਲੈ ਬਾਪੂ ਦੱਸੋ ਫਿਰ ਅੱਜ।
ਹਾਂ ਨਾ, ਅਸੀਂ ਤਾਂ ਕਹਿੰਦੇ ਆ।
ਨਹੀਂ, ਉਧਰ ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਤਾਂ ਮੰਨਾਂਗੇ ਤੁਸੀਂ ਪੋਸਟ ਤੇ ਐਡੀ ਪਾਤੀ ਵੀ ਜੇ ਤੁਸੀਂ ਘੱਟ ਪੈਸਿਆਂ 'ਚ ਸ਼ੋਅ ਲਾਓ, ਅੱਧੇ ਪੈਸਿਆਂ 'ਚ ਸ਼ੋਅ ਲਾਇਆ ਫਿਰ। ਠੀਕ ਆ ਬਾਪੂ?
ਇਹ ਮਾਂ ਪਿਓ ਆ, ਮਤਲਬ ਇੰਨਾ ਪਿਆਰ।
ਇਹ ਹਰ ਇੱਕ ਚੀਜ਼ ਪੈਸੇ ਨਾਲ ਨਹੀਂ
ਨਹੀਂ, ਸਹੀ ਗੱਲ ਆ। ਜਿੰਨਾ ਪਿਆਰ ਆ, ਮਤਲਬ ਬਾਪੂ ਬੇਬੇ ਨੇ ਕੀਤਾ ਮੈਨੂੰ ਤੇ ਮਤਲਬ ਜਿਉਂਦੇ ਰਹੋ ਮੇਰੀ ਮਾਂ।
ਪਿਆਰ ਦੇ ਅੱਗੇ ਕੁਛ ਨਹੀਂ ਸਾਰਾ ਪਿਆਰ ਇੱਕ ਪਾਸੇ, ਸਾਰੀ ਦੁਨੀਆ ਇੱਕ ਪਾਸੇ, ਪੈਸਾ ਇੱਕ ਪਾਸੇ।
ਬਹੁਤ Thank you ਮੇਰੀ ਮਾਂ, ਬਹੁਤ
ਸਹੀ ਗੱਲ ਹੈ। ਬਹੁਤ ਜ਼ਿਆਦਾ ਪਿਆਰ ਸਤਿਕਾਰ ਮਾਤਾ ਜੀ। ਮਿਲਦੇ ਆ ਸਟੇਜ
ਗੱਲ ਆ ਵੀ ਇੱਕ ਆਪਣੀ
ਤੁਸੀਂ ਪਾ ਦਿਓ ਸਾਡੀਆਂ।
ਨਾ ਮੇਰੀ ਮਾਂ, ਜਿਉਂਦੇ ਰਹੋ, ਜਿਉਂਦੇ ਰਹੋ ਮਾਂ। ਇਹ ਆ ਬਾਪੂ ਬੇਬੇ ਘਰੇ ਆਏ ਸੀ ਤੇ ਮੇਰੀ ਮਾਂ ਤੇ ਮੇਰਾ ਪਿਓ ਨੇ ਇੰਨਾ ਪਿਆਰ, ਇੰਨਾ ਸਤਿਕਾਰ। ਮਾਤਾ ਕਹਿੰਦੀ ਕੁੱਖੋਂ ਨਹੀਂ ਜੰਮਿਆ ਪਰ ਕੁੱਖੋਂ ਜੰਮੇ ਨਾਲੋਂ ਵੱਧ ਆ। ਤੇ ਮਾਤਾ ਰੌਣਕਾਂ ਲਾ ਦਾਂਗੇ ਜਮਾਂ, ਚਾਹੇ ਸਾਰੀ ਜਾਨ ਨਿਕਲ ਜੇ, ਚਿੱਬ ਕੱਢ ਦਾਂਗੇ ਵਿਆਹ ਤੇ ਜਮਾਂ। ਬਾਪੂ ਜਿਉਂਦੇ ਰਹੋ, ਜਿਉਂਦੇ ਰਹੋ, ਬਹੁਤ ਲੰਮੀ ਉਮਰ, ਤੁਹਾਡੀ ਜੋੜੀ ਨੂੰ ਕਦੇ ਨਜ਼ਰ ਨਾ ਲੱਗੇ। ਐਂ ਜਿਉਂਦੇ ਰਹੋ ਤੁਸੀਂ, ਤੰਦਰੁਸਤ ਰਹੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਮੇਰੀ ਮਾਂ।
ਚਲੋ।
ਚਲੋ ਜੀ, ਚਲੋ। ਉਦੋਂ ਵੀ ਕੀ ਸ਼ਗਨ ਲੈਣਾ। ਬਹੁਤ ਵਧਾਈਆਂ। ਲਾਈਏ ਰੌਣਕਾਂ ਫਿਰ, ਚੱਲੀਏ।
ਫੋਟੋ ਫੋਟੋ ਕਰਨੀ ਆ?
ਆਜੋ ਮੇਰੀ ਮਾਂ। ਸਟੇਜ ਤੇ ਕਰਾਂਗੇ।
ਪੂਰੀ ਕਰ ਦੋ, ਅਸੀਂ ਨਹੀਂ ਫਿਰ ਚੜਦੇ।
ਚਲੋ।
ਪੂਰੀ ਕਰ ਦਿਓ, ਤੁਸੀਂ ਕਰ ਦਿਓ ਤੇ ਇਹਨਾਂ ਦੀ ਕਰ
ਜਾਂ ਫੋਨ ਫੜਾ ਦਿਓ।
ਮੇਰਾ ਪਤਾ ਨਹੀਂ ਹਰਮਨ ਕੋਲੇ।
ਆ ਮੇਰੇ ਵਾਲੇ ਚ ਖਿੱਚੋ।
ਤੁਸੀਂ ਖਿੱਚ ਦੋ।
ਲਿਓ ਵੀਰੇ, ਲਿਓ।
ਇਹ ਆ ਖਿੱਚੋ ਜੀ। ਲੈ ਜਾਂਦੀ, ਆਜੋ ਬਾਪੂ ਜੀ।
ਲਿਓ ਬਾਈ। ਪਹਿਲਾਂ ਇੱਧਰ।
ਨਹੀਂ ਨਹੀਂ ਬਾਪੂ, ਤੁਸੀਂ ਬਹੁਤ ਚੰਗੇ।
ਦੇਖ। ਦੇਖਿਓ ਬਾਪੂ ਜੀ, ਇੱਧਰ ਦੇਖਿਓ ਇੱਕ ਮਿੰਟ ਜੀ। ਇੱਕ, ਦੋ, ਤਿੰਨ ਹੋ ਗਈ ਜੀ।
ਬਹੁਤ ਸ਼ੁਕਰੀਆ ਮੇਰੀ ਮਾਂ, ਬਹੁਤ ਸ਼ੁਕਰੀਆ ਬਾਪੂ।
ਇੱਕ ਮੈਂ ਤੇ ਇਸੇ ਚ ਖਿੱਚਦੀ ਪਾਈ ਵਾਲੀ।
ਬਹੁਤ ਚੰਗਾ। ਬਹੁਤ thank you ਮੇਰੀ ਮਾਂ। ਵੱਡਾ ਪੁੱਤ ਹੀ ਆ ਮਾਂ ਤੇਰਾ।
ਇੱਕ ਮੈਨੂੰ ਖਿਚਾ ਲਓ।
ਲਓ ਬਈ।
ਚਲੋ ਚਲੋ ਚੱਲੀਏ।
ਬਾਈ, ਪ੍ਰੀ ਵੈਡਿੰਗ ਚੱਲ ਰਹੀ ਆ।
ਨਾ ਬਸ ਓਕੇ ਆ ਮਾਤਾ, ਚਾਹ ਪਾਣੀ ਪੀ ਕੇ ਆਏ ਸਟੇਜ ਤੇ ਪੀ ਲਾਂਗੇ।
ਪ੍ਰੀ ਵੈਡਿੰਗ ਚੱਲੀ ਜਾਂਦੀ ਯਾਰ, ਕੱਢ ਜੋ।
ਅੱਛਾ ਫਿਰ ਮਾਂ ਤੁਸੀਂ ਚੱਲੋ, ਆਈ ਆ ਗਏ।
ਠੀਕ ਆ, ਫਿਰ ਚਾਹ ਪਾਣੀ ਪੀ।
ਹਾਂ ਠੀਕ ਆ।
ਚਾਹ ਪਾਣੀ ਪੀ ਲਿਓ, ਮੰਗਾ ਲਿਓ ਉਰੇ। ਚਾਹ ਪਾਣੀ ਮੰਗਾ ਲਿਓ।
ਠੀਕ ਹੈ ਜੀ।
ਹਾਂ ਹਾਂ, ਪੀ ਲਿਓ।
ਠੀਕ ਹੈ ਜੀ। ਰੇਡੂ ਕਿਵੇਂ ਆ?
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਗੁਰੀ ਕਿਵੇਂ ਆ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਹਿਲਾਂ ਤਾਂ ਸਭ ਤੋਂ ਵੱਡੀ ਵਧਾਈ ਮੇਰੇ ਬਾਪੂ ਬੇਬੇ ਨੂੰ। ਬਹੁਤ ਚੰਗੇ ਆ, ਇੱਕ ਤਾੜੀ ਬਾਪੂ ਬੇਬੇ ਦੇ ਨਾਂ ਤੇ ਜ਼ਰੂਰ ਮਾਰਿਓ। ਸੋ ਸਰਦਾਰ ਗੁਰਪ੍ਰੀਤ ਸਿੰਘ ਜੀ ਚਹਿਲ ਸਾਹਿਬ ਤੇ ਸਾਡੀ ਮਾਂ ਸੁਖਜੀਤ ਕੌਰ ਮਾਤਾ, ਬਹੁਤ ਬਹੁਤ ਮੁਬਾਰਕਾਂ ਤੈਨੂੰ। ਤੇ ਲਾੜਾ ਸਾਹਿਬ ਸਰਦਾਰ ਪਰਮਵੀਰ ਸਿੰਘ ਚਹਿਲ, ਸੋਹਣਿਆ ਬਹੁਤ ਮੁਬਾਰਕਾਂ ਤੈਨੂੰ। ਤੇ ਸਾਡੀ ਭੈਣ ਮਨਜੋਤ ਕੌਰ ਭੈਣੇ, ਬਹੁਤ ਬਹੁਤ ਮੁਬਾਰਕਾਂ।
ਤੇ ਸਾਡੀ ਭੈਣ ਮਨਜੋਤ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਨਾਨਕ ਸਿੰਘ ਜੀ ਟਵਾਣਾ ਤੇ ਮਾਤਾ ਜੀ ਹਰਜੀਤ ਕੌਰ। ਚਹਿਲ ਫੈਮਿਲੀ ਨੂੰ, ਟਵਾਣਾ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ। ਗੱਲਾਂ ਬਾਅਦ ਚੋਂ ਕਰਾਂਗੇ, ਪਹਿਲਾਂ ਜੋੜੀ ਨਚਾਈਏ। ਆਜੋ ਚਹਿਲ ਸਾਹਿਬ, ਅੱਗੇ ਆਓ ਜੀ।